ਹੜ੍ਹ ਪ੍ਰਭਾਵਿਤਾਂ ਲਈ ਰਾਹਤ ਸਮਗਰੀ ਦੇ ਲਈ ਲਗਾਤਾਰ ਲੋਕ ਆਪ ਮੁਹਾਰੇ ਅੱਗੇ ਆ ਰਹੇ ਨੇ ਭਾਵੇਂ ਕੀ ਹੁਣ ਉੱਥੇ ਜੋ ਪ੍ਰਭਾਵਿਤ ਲੋਕ ਨੇ ਜਾਂ ਲੋੜਵੰਦ ਲੋਕ ਨੇ ਉਹਨਾਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਜੇਕਰ ਕਿਸੇ ਨੇ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ ਬਜਾਏ ਸਾਨੂੰ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਇਆ ਜਾਵੇ ਜਿਸ ਦੇ ਤਹਿਤ ਬਟਾਲਾ ਤੋਂ ਸਮਾਜ ਸੇਵੀ ਸੰਸਥਾ ਡਾਕਟਰਾਂ ਦੀ ਐਸੋਸੀਏਸ਼ਨ ਵੱਲੋਂ ਰਾਵੀ ਦਰਿਆ ਦੀ ਮਾਰ ਹੇਠ ਆਏ ਡੇਰਾ ਬਾਬਾ ਨਾਨਕ ਪਿੰਡ ਸਾਦਾਵਾਲੀ ਦੀ ਐਡਾਪਟ ਕੀਤਾ ਗਿਆ ਉੱਥੇ ਹੀ ਜੋ ਲੋੜਵੰਦ ਪੀੜਤ ਪਰਿਵਾਰ ਨੇ ਉਹਨਾਂ ਨੂੰ ਲੋੜਾਂ ਦਾ ਸਮਾਨ ਪੁੱਛ ਕੇ ਉਹਨਾਂ ਦੇ ਜ਼ਰੂਰਤ ਅਨਸਾਰ ਗੱਦੇ ਪਰਿਵਾਰ ਦੇ ਜੀਆਂ ਦੇ ਕੱਪੜੇ ਜੁੱਤੀਆਂ ਦਵਾਈਆਂ ਤੇ ਹੋਰ ਕਾਫੀ ਚੀਜ਼ਾਂ ਮੁਹੱਈਆ ਕਰਵਾਈਆਂ ਗਈਆਂ ਡੀਜ਼ਲ ਵਗੈਰਾ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਜਾਂ ਉੱਥੇ ਸਮਗਰੀ ਦੀ ਲੋੜ ਸੀ ਜਿਤਨਾ ਘਰ ਹੁਣ ਬਣ ਰਹੇ ਨੇ ਗੱਦਿਆਂ ਦੀ ਮੰਜਿਆਂ ਦੀ ਹੋਰ ਵੀ ਜਿਹੜੀਆਂ ਕਈ ਅਸੀਆਂ ਨਿੱਕੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਹੁਣ ਸੈਕੰਡ ਫੇਜ ਜਿਹੜਾ ਸਾਡੇ ਬੱਬੂ ਵਿਗਜੀ ਉਹਨਾਂ ਦੀ ਸਾਰੀ ਸਮੂਚੀ ਟੀਮ ਡਾਕਟਰ ਕਮਲਜੀਤ ਜੀ ਸਾਰੀ ਟੀਮ ਇਹਨਾਂ ਦੇ ਜਿਹੜੀ ਲੌਂਚ ਕਰਦੀ ਰਾਤ ਦਿਨ ਮਿਹਨਤ ਕਰਵਾ ਲਈ ਔਰ ਸਾਡੇ ਪਾਕਵਾਲਾ ਸੱਭਾ ਗਵਰਦੀ ਸਾਹਿਬ ਡਾਕਟਰ ਸਾਹਿਬ ਇਹ ਸਾਰੀ ਟੀਮ ਅੱਜ ਇਹਨਾਂ ਨੇ ਕਾਫੀ ਜਿਆਦਾ ਸਨਮਾਨ ਲਿਆ ਜੀ ਔਰ ਸੈਦੋਵਾਲੀ ਪਿੰਡ ਹੁਣ ਸੈਦੋਵਾਲੀ ਪਿੰਡ ਜਿਹੜਾ ਇਹਨਾਂ ਨੇ ਅਡਾਪ ਸਾਧਾਵਾਲੀ ਇਹਨਾਂ ਨੇ ਅਡਾਪਟ ਕੀਤਾ ਔਰ ਮੈਨੂੰ ਆਸ ਹੈ ਵੀ ਉੱਥੋਂ ਦੇ ਲੋਕਾਂ ਨੂੰ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਕਾਫੀ ਉਹਨਾਂ ਨੂੰ ਪਾਲ ਦੋਗੀ ਔਰ ਉਹ ਲੋਕ ਵੀ ਮਾਣ ਮਹਿਸੂਸ ਕਰਨਗੇ ਵੀ ਵਾਕਿਆ ਹੀ ਅੱਜ ਸ਼ਹਿਰ ਦੇ ਲੋਕ ਤੇ ਰਹੇ ਨੇ ਉਹ ਸਾਡੇ ਦੇਖੋ ਇਹ ਤੁਹਾਡੇ ਮਾਦੀਮ ਲਈ ਮੈਂ ਇਹੋ ਕਹਿਣਾ ਚਾਹੁੰਦਾ ਸਰਕਾਰ ਆਪਣੇ ਤੌਰ ਤੇ ਹਰ ਉਪਰਾਲਾ ਕਰ ਰਹੀ ਔਰ ਹਰ ਪੱਖੋਂ ਸਰਕਾਰ ਸਾਥ ਦੇ ਰਹੀ ਹੈ ਔਰ ਵੱਡੀ ਗੱਲ ਇਹ ਆ ਦੇਖੋ ਇਹ ਪੰਜਾਬ ਆ ਇਹ ਪੰਜਾਬ ਦੀ ਇੱਕ ਜਿਹੜੀ ਇਹੋ ਔਖੇ ਸਮੇਂ ਤੇ ਡਟ ਕੇ ਆ ਕੇ ਖੜ ਜਾਣਾ ਭਰਾਵਾਂ ਭਰਾਵਾਂ ਦੀਆਂ ਵਾਹਾਂ ਬਣ ਜਾਣੀਆਂ ਆ ਇਸ ਸਭ ਤੋਂ ਵੱਡੀ ਜਿਹੜੀ ਇੱਕ ਮਿਸਾਲ ਸਿਰਫ ਤੇ ਸਿਰਫ ਪੰਜਾਬ 'ਚ ਦੇਖਣ ਨੂੰ ਮਿਲਦੀ ਆਪਾਂ ਨੂੰ ਔਰ ਇਸ ਪੰਜਾਬ ਦੀ ਮਿਸਾਲ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਇਹ ਮੰਨੀ ਜਾਂਦੀ ਔਰ ਲੋਕ ਸਾਡੇ ਇਸ ਪੰਜਾਬ ਦੇ ਵਿੱਚੋਂ ਇਸ ਚੀਜ਼ ਨੂੰ ਅਡਾਪਟ ਕਰ ਲੈਣੇ ਵੀ ਯਾਰ ਦੇ ਉਹ ਇੱਕ ਦੂਜੇ ਦੀ ਢਾਲ ਬਣ ਜਾਂਦੇ ਨੇ ਖੜ ਜਾਂਦੇ ਨੇ ਫਿਰ ਆਪਾਂ ਕਿੱਥੇ ਆ ਸੋ ਇਹ ਬੜੀ ਵੱਡੀ ਗੱਲ ਹੈ ਔਰ ਇਹ ਇਹਦਾ ਜਿਹੜਾ ਮੈਸੇਜ ਹੈ ਸਾਡੇ ਪੰਜਾਬ ਦਾ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਪੋਜ਼ਿਟਿਵ ਸੋ ਬਟਾਲਾ ਆਨਲਾਈਨਸ ਬਟਾਲਾ ਆਈਐਮਏ ਬਟਾਲਾ ਐਮਐਲਏ ਸਾਹਿਬ ਦਿਸ਼ਨ ਦਿਸ਼ਨਾਲ ਅਸੀਂ ਇੱਕ ਪਿੰਡ ਅਡਾਪਟ ਕੀਤਾ ਸਦਾਂ ਵਾਲੀ ਜਿੱਥੇ 93 ਪਰਿਵਾਰ ਦੇ ਹਰ ਇੱਕ ਜੀ ਨੂੰ ਜਿਹੜੀ ਜ਼ਰੂਰਤ ਦੀ ਚੀਜ਼ ਆ ਉਹ ਦੇ ਰਹੇ ਹਾਂ ਜਿਹਦੇ ਵਿੱਚ ਫਾਰਕ ਨੂੰ ਬਲੈਂਕਟਸ ਆ ਉਹਨਾਂ ਕੋਲ ਉਹਨਾਂ ਦਾ ਬਿਸਤਰਾ ਵੀ ਰੁੱਟ ਗਿਆ ਕਿਹਾਗਾ ਫਿਰ ਲੇਡੀਜ਼ ਵਾਸਤੇ ਸ਼ਾਲ ਹੈ ਸਾਰੇ ਪਰਿਵਾਰ ਦੇ ਬੱਚਿਆਂ ਵਾਸਤੇ ਟਰੈਕ ਸੂਟਸ ਨੇ ਕਿਉਂਕਿ ਅੱਗੇ ਮੌਸਮ ਚੇਂਜ ਹੋ ਰਿਹਾ ਕਾ ਬਿਸਤਰਾ ਉਹਨਾਂ ਦਾ ਕਪੜਾ ਖਰਾਬ ਹੋਇਆ ਸਾਰਿਆਂ ਵਾਸਤੇ ਸ਼ੂਜ਼ ਹੈ ਜੇ ਪਰਿਵਾਰ ਦੇ ਚਾਰ ਜੀ ਆ ਪੰਜ ਜੀ ਸਭ ਵਾਸਤੇ ਸ਼ੂਜ਼ ਹੈ ਫਿਰ ਮੈਡੀਕਲ ਕਿੱਟ ਲੈ ਕੇ ਚੱਲੇ ਜਾ ਨਾਲ ਮੈਡੀਕਲ ਕੈਂਪ ਲਗਾ ਰਹੇ ਹਾਂ ਇਸਨਾਲੀ ਜੋ ਹੋਰ ਜ਼ਰੂਰਤਾਂ ਚੀਜ਼ਾਂ ਨੇ ਜਿਹਦੇ ਵਿੱਚ ਕਈਆਂ ਦੇ ਗੱਦੇ ਚਾਹੀਦੇ ਸੀ ਗੱਦੇ ਹੈ ਬੈੱਡ ਹੈ ਹੋਰ ਕਾਹੀ ਚੀਜ਼ਾਂ ਨੇ ਬਾਕੀ ਡਾਕਟਰ ਸਾਹਿਬ ਨੇ ਮੈਡੀਕਲ ਕੈਂਪ ਵੀ ਲਾ ਰਹੇ ਨੇ ਨਾਲ ਤੇ ਸਾਰਾ ਫਪਰਾਲਾ ਸਾਡੇ ਆਈਐਮਈ ਵੋਇਸ ਆਫ ਬਟਾਲਾ ਆਨਲਾਈਨ ਨੀ ਵੈਲਫੇਅਰ ਸੋਸਾਇਟੀ ਸਾਰੇ ਮਿਲ ਕੇ ਕੰਮ ਕਰ ਰਹੇ ਜਿਹੜੇ ਸਾਡੇ ਹੜਪੀੜਤ ਦੇ ਇਲਾਕੇ ਅਡੇਰ ਬਣਾਣ ਦੇ ਦਾ ਉਸ ਦੇ ਪਿੰਡ ਵਿੱਚ ਸਾਰੇ ਵੱਡੇ ਲੈਵਲ ਤੇ ਇੱਕ ਮੈਡੀਕਲ ਕੈਂਪ ਵੀ ਲਗਾ ਰਹੇ ਔਰ ਰਾਹਤ ਸਮਗਰੀ ਜਿਹੜੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਐਨ ਜੀਓਜ਼ ਬਟਾਲਾ ਸ਼ਹਿਰ ਦੇ ਸਾਰੇ ਐਨ ਜੀਓਜ਼ ਸਾਰੀਆਂ ਸੰਸਾਵਾਂ ਰਲ ਕੇ ਇੱਕ ਮੈਗਾ ਕੈਂਪ ਲਗਾ ਰਹੀਆਂ ਨੇ ਔਰ ਹਰ ਪਿੰਡ ਤਨੂੰ ਹਰ ਤਰ੍ਹਾਂ ਦਾ ਜਲਾ ਸਮਾਨ ਦੇ ਰਹੇ ਨੇ ਐਮਐਲਏ ਸਾਹਿਬ ਆਏ ਨੇ ਉਹਨਾਂ ਨੇ ਸਾਨੂੰ ਹਰ ਚੰਡੀ ਦਿੱਤੀ ਬਹੁਤ ਖੁਸ਼ ਹਾਂ ਮੈਂ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਸਾਰੇ ਪਿੰਡਾਂ ਦੀਆਂ ਲਿਸਟ ਜਾਰੀ ਕਰਨ ਵੈਬਸਾਈਟ ਬਣਾਣ ਸਾਰੇ ਲੋਕ ਉਸ ਵੈਬਸਾਈਟ ਤੇ ਆਪਣਾ ਸਮਾਨ ਰੋਟ ਕਰਨ ਔਰ ਜਿਸ ਪਿੰਡ ਦੇ ਵਿੱਚ ਉਹ ਡਾਇਰੈਕਟ ਕਰਨ ਉਸ ਪਿੰਡ ਚ ਜਾਓ ਐਵੇਂ ਹਾਫੜਾ ਦਫੜੀ ਮਚਾ ਕੇ ਉਧਰ ਨਾ ਜਾਓ ਸਿਸਟਮੈਟਿਕਲੀ ਚੱਲਣਾ ਚਾਹੀਦਾ ਹੈ